ਨੱਚਣਾ, ਟੱਪਣਾ ਤੇ ਗਾਉਣਾ, ਤੀਆਂ ਦੇ ਵਿੱਚ ਖਿਲ ਖਿਲਾਉਣਾ। ਅੱਜ ਦੇ ਸਮਾਜ ਦੇ ਵਿੱਚ ਤੀਆਂ ਦਾ ਤਿਉਹਾਰ ਪੂਰੀ ਤਰ੍ਹਾਂ ਅਲੋਪ ਹੋ ਚੁੱਕਾ ਹੈ। ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਗਰਾਊਂਡਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਖੁੱਲ੍ਹੀਆਂ ਥਾਵਾਂ ਦੇ ਵਿੱਚ, ਪਿੰਡਾਂ ਦੀਆਂ ਜਿੱਥੇ ਜਿੱਥੇ ਵੀ ਸੱਥਾਂ, ਬੋਹੜ, ਪਿੱਪਲ ਸੀ, ਉੱਥੇ ਕਿਸੇ ਸਮੇਂ ਤੀਆਂ ਦੇ ਤਿਉਹਾਰ ਸਾਉਣ ਮਹੀਨੇ ਭਰ ਭਰ ਮਨਾਏ ਜਾਂਦੇ। ਵਿਆਹੀਆਂ ਵਰੀਆਂ ਕੁੜੀਆਂ ਆਪਣੇ ਪੇਕੇ ਘਰ ਬੜੇ ਚਾਵਾਂ ਦੇ ਨਾਲ ਆਉਂਦੀਆਂ ਤੇ ਤੀਆਂ ਦੇ ਵਿੱਚ ਸ਼ਰੀਕ ਹੋ ਕੇ ਖੁਸ਼ੀ ਮਨਾਉਂਦੀਆਂ, ਜਿੱਥੇ ਇੱਕ ਦੂਜੇ ਦੇ ਨਾਲ ਟਿੱਚਰਾਂ ਕਰਨੀਆਂ, ਇੱਕ ਦੂਜੇ ਦੇ ਨਾਲ ਹੱਸਣਾ ਖੇਡਣਾ, ਢੋਲ ਧਮੱਕਿਆਂ ਦੇ ਉੱਤੇ ਗਾਉਣਾ ਵਜਾਉਣਾ ਤੇ ਨੱਚਣਾ, ਖੁਸ਼ੀਆਂ ਦੇ ਵੱਖਰੇ ਹੀ ਰੰਗ ਬਖੇਰਦੀਆਂ ਸੀ ਉਸ ਸਮੇਂ ਦੇ ਵਿੱਚ ਤੀਆਂ। ਪਰ ਅੱਜ ਤੀਆਂ ਦਾ ਤਿਉਹਾਰ ਪੂਰੀ ਤਰ੍ਹਾਂ ਅਲੋਪ ਹੋ ਚੁੱਕਾ ਆ ਸਾਡੇ ਸਮਾਜ ਦੇ ਵਿੱਚੋਂ। ਸਾਡੇ ਸਮਾਜ ਦੇ ਵਿੱਚ ਤੀਆਂ ਲਗਭਗ ਖਤਮ ਹੋ ਚੁੱਕੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਸਾਡੇ ਸਮਾਜ ਤੋਂ ਤਾਂ ਤੀਆਂ ਦਾ ਤਿਉਹਾਰ ਅਲੋਪ ਹੁੰਦਾ ਨਜ਼ਰ ਆ ਰਿਹਾ ਹੈ, ਪਰ ਇਸ ਨੂੰ ਕਿਤੇ ਨਾ ਕਿਤੇ ਨਵੇਂ ਸਿਰੇ ਤੋਂ ਰਵਾਂ ਕਰ ਦਿੱਤਾ ਏ ਬਾਬਿਆਂ ਨੇ, Kiner Samaj ਨੇ, ਜਿਨ੍ਹਾਂ ਨੂੰ ਤੁਸੀਂ ਖੁਸਰੇ ਵੀ ਆਖਦੇ ਹੋ। ਪਰ ਇਹਨਾਂ ਨੇ ਅੱਜ ਬੜੇ ਹੀ ਵਧੀਆ ਤਰੀਕੇ ਦੇ ਨਾਲ ਇਕੱਠਿਆਂ ਹੋ ਕੇ ਆਪਣੇ ਸਮਾਜ ਦੇ ਵੱਲੋਂ ਪਹਿਲ ਕਦਮੀ ਕੀਤੀ ਤੇ ਤੀਆਂ ਦਾ ਤਿਉਹਾਰ ਮਨਾ ਦਿੱਤਾ। ਸਾਰੇ Kiner Samaj ਨੇ ਇਕੱਠਿਆਂ ਹੋ ਕੇ ਰੌਣਕਾਂ ਬੰਨ੍ਹ ਦਿੱਤੀਆਂ। ਆਲੇ ਦੁਆਲੇ ਦੀਆਂ ਬੱਚੀਆਂ, ਆਲੇ ਦੁਆਲੇ ਦੀਆਂ ਕੁੜੀਆਂ ਧੀਆਂ ਨੂੰ ਲੈ ਕੇ Kiner Samaj ਨੇ ਅਗਾਂਹ ਵੱਧ ਕੇ ਤੇ ਤੀਆਂ ਦੇ ਤਿਉਹਾਰ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਤਲਵਾੜੇ ਦੇ ਵਿੱਚ ਮਨਾਇਆ। ਸਾਡੇ ਨਾਲ ਸਾਡੇ ਪੱਤਰਕਾਰ Dalvir Charkha ਨੇ ਤਸਵੀਰਾਂ ਸਾਂਝੀਆਂ ਕੀਤੀਆਂ। ਤਸਵੀਰਾਂ ਦੇਖ ਕੇ ਸਾਡੀ ਵੀ ਰੂਹ ਖੁਸ਼ ਹੋ ਗਈ ਤੇ ਤੁਹਾਡੀ ਵੀ ਰੂਹ ਖੁਸ਼ ਹੋ ਜਾਵੇਗੀ ਕਿ ਤੀਆਂ ਦੇ ਤਿਉਹਾਰ ਨੂੰ ਤੁਹਾਡੇ ਰੂਬਰੂ ਕੀਤਾ ਗਿਆ, ਭਾਵੇਂ Kiner Samaj ਵੱਲੋਂ ਹੀ ਕੀਤਾ ਗਿਆ। ਬਹੁਤ ਸੋਹਣੀਆਂ ਖੂਬਸੂਰਤ ਤਸਵੀਰਾਂ। ਆਓ ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਇਹ ਇਸ ਸਮਾਜ ਨੂੰ ਕੀ ਸੁਨੇਹਾ ਦਿੰਦੀਆਂ ਨੇ ਇਸ ਤੀਆਂ ਦੇ ਤਿਉਹਾਰ ਦੇ ਉੱਤੇ।
ਹਾਂਜੀ, ਮੈਂ ਪਲਕ ਮਹੰਤ ਰੂਬੀ ਮਾਈ ਦਾ ਚੇਲਾ ਸ਼੍ਰੀ ਪਟਿਆਣ ਤੋਂ ਬੋਲ ਰਹੀ ਹਾਂ, ਬਾਬਾ ਭਾਗੀ ਸ਼ਾਹ ਦਰਬਾਰ ਤੋਂ ਬੋਲ ਰਹੀ ਹਾਂ। ਅੱਜ ਸਾਡੇ ਤੀਆਂ ਦਾ ਤਿਉਹਾਰ ਮਨਾਇਆ ਗਿਆ, ਮੇਰੇ ਗੁਰੂ ਦੀ ਦੇਖ ਰੇਖ 'ਚ ਮਨਾਇਆ ਗਿਆ ਤੀਆਂ ਦਾ ਤਿਉਹਾਰ। ਧੀਆਂ ਸਭ ਤੋਂ ਅੱਗੇ ਹਨ, ਧੀਆਂ ਦੀ ਸਪੋਰਟ ਕਰਨੀ ਚਾਹੀਦੀ ਹੈ। ਧੀਆਂ ਤੁਹਾਨੂੰ ਪਤਾ ਹੀ ਹੈ ਧੀਆਂ ਕੀ ਕੁਛ ਬਣਦੀਆਂ ਜ਼ਿੰਦਗੀ ਦੇ ਵਿੱਚ, DSP, pilot, ਜੱਜ, ਐਡਵੋਕੇਟ, ਟੀਚਰ, ਪ੍ਰੋਫੈਸਰ, ਲੈਕਚਰਾਰ, ਬਹੁਤ ਵਧੀਆ ਕੰਮ ਕਰਦੀਆਂ ਧੀਆਂ। ਧੀਆਂ ਤਾਂ ਕਿਸੇ ਨਾਲੋਂ ਘੱਟ ਨਹੀਂ ਹੈਗੀਆਂ।
ਪੁੱਤਰਾਂ ਨਾਲੋਂ ਜ਼ਿਆਦਾ ਧੀਆਂ ਦਾ ਸਤਿਕਾਰ ਕਰੋ।
ਜੇ ਗੱਲ ਕਰੀਏ ਜਿਹੜੇ ਧੀਆਂ ਨੂੰ ਭਰੂਣ ਹੱਤਿਆ ਕਰਦੇ, ਉਹਦੇ ਬਾਰੇ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ, ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ ਧੀਆਂ ਦੀ। ਧੀਆਂ ਤਾਂ ਸਭ ਤੋਂ ਅੱਗੇ, ਧੀਆਂ ਪੁੱਤਾਂ ਨਾਲੋਂ ਵੱਧ ਸੁੱਖ ਦਿੰਦੀਆਂ, ਪੁੱਤਾਂ ਵਾਂਗ ਸੁੱਖ ਦਿੰਦੀਆਂ।
ਤੁਹਾਡਾ ਕੀ ਮੈਸੇਜ ਹੈ ਸਾਰੇ ਬੇਟੀਆਂ ਵਾਸਤੇ?
ਧੀਆਂ ਦਾ ਭਰੂਣ ਹੱਤਿਆ ਨਹੀਂ ਕਰਨੀ ਚਾਹੀਦੀ, ਗਲਤ ਵਾ ਇਹ, ਬਹੁਤ ਗਲਤ ਆ।
ਭਰੂਣ ਹੱਤਿਆ ਨਾ ਕਰੋ।
ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ, ਰੋਕਥਾਮ ਕਰਨੀ ਚਾਹੀਦੀ ਇਸ ਗੱਲ ਬਾਰੇ। ਇਹੀ ਮੈਂ ਸੋਚ।
ਭਰੂਣ ਹੱਤਿਆ ਨਾ ਕਰੋ।
ਬੇਟੀ ਬਚਾਓ,
ਬੇਟੀ ਬਚਾਓ, ਬੇਟੀ ਪੜ੍ਹਾਓ, ਬੇਟੀ ਲਿਖਾਓ।
ਲਿਖਾਓ।
ਸਭ ਨੂੰ ਜੈ ਮਸਤਾ ਦੀ, ਜੈ ਦਾਤਿਆਂ ਦੀ।
ਜੈ ਹਿੰਦ।